ਇੱਕ ਤਸਵੀਰਾਂ ਦਿੱਲੀ ਦੀਆਂ ਦੋ ਸਾਲ ਪਹਿਲਾਂ ਦੇਖੀਆਂ ਸੀਗੀਆਂ, ਹੁਣ ਇਹ ਤਸਵੀਰਾਂ ਦੇਖ ਕੇ ਕਿਵੇਂ ਦਾ ਲੱਗ ਰਿਹਾ?
ਦੇਖੋ, ਮੈਂ ਮੇਰੇ ਤਾਂ ਯਾਦਾਂ ਹੀ ਦੁਬਾਰੇ ਤਾਜ਼ਾ ਹੋ ਰਹੀਆਂ ਨੇ। ਪਿਛਲੇ ਵਾਰ ਜਦੋਂ ਇਹ ਬਾਰਡਰ ਟੁੱਟਿਆ ਸੀਗਾ ਤੇ ਇੱਥੇ ਇਹਨਾਂ ਨੇ ਬੈਰੀਗੇਟਿੰਗਸ ਦੀ ਲੇਅਰ ਇਦਾਂ ਹੀ ਬਣਾਈ ਹੋਈ। ਇਹਨਾਂ ਦੇ ਬੈਰੀਗੇਟ ਨਦੀ 'ਚ ਤੈਰਾਕੀ ਨਾ ਕਰਨ, ਇਸ ਵਾਸਤੇ ਲੋਹ ਦੀ ਪਲੇਟਾਂ ਲਾ ਦਿੱਤੀਆਂ ਤੇ ਜਿਹੜੀ ਬੈਰੀਗੇਟਿੰਗ ਹੈਗੀ ਆ ਉਹ ਵੀ ਸੱਤ ਅੱਠ ਲੇਅਰ ਵਾਲੀ ਕਰਤੀ ਹੈਗੀ ਆ, ਵਿਚਾਲੇ ਸੀਮੈਂਟ ਪਵਾਈ ਜਾਂਦੇ ਨੇ। ਪੰਜਾਬ ਵਾਲਿਆਂ ਨੂੰ ਜੇ ਦਿੱਲੀ ਜਾਣਾ ਹੈਗਾ ਤੇ ਘੱਗਰ ਨਦੀਆਂ ਘੱਗਰ ਦਰਿਆ ਟੱਪਣਾ ਪੈਂਦਾ ਹੈਗਾ ਤੇ ਪੁਲਿਸ ਦਾ ਇਹੀ ਸਾਰਾ ਕੁਝ ਮਤਲਬ ਉਹ ਹੈ ਇੰਤਜ਼ਾਮਾਤ ਕਿ ਅਸੀਂ ਜੇ ਘੱਗਰ ਨਦੀ ਦੇ ਪੁਲਾਂ ਤੇ ਅਸੀਂ ਬਹਿ ਗਏ ਤਾਂ ਫਿਰ ਕਿਸਾਨ ਨਹੀਂ ਜਾਣਗੇ। ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਬਹੁਤ ਦਰਿਆ ਪਾਰ ਕੀਤੇ ਨੇ, ਠੀਕ ਹੈ, ਗੁਰੂ ਸਾਹਿਬ ਨੇ ਸਰਸਾ ਪਾਰ ਕੀਤਾ ਸੀਗਾ ਤੇ ਨਦੀਆਂ ਤੇ ਦਰਿਆ ਕਦੇ ਵੀ ਲੋਕਾਂ ਦੇ ਰਾਹ ਨਹੀਂ ਰੋਕ ਸਕਦੇ।
ਹਰਿਆਣਾ ਦੀ ਇਸ ਵੇਲੇ ਸਥਿਤੀ ਕੀ ਹੈ? ਜਿਸ ਤਰ੍ਹਾਂ ਦੀ ਪ੍ਰਸ਼ਾਸਨ ਦੀ ਸਖਤੀ ਹੈ, ਸੜਕ ਦੇ ਵਿਚਾਲੇ ਨੁਕੀਲੀਆਂ
ਕੰਡਾਂ ਉਹ ਤਾਰਾਂ ਲਗਾਏ
ਕਿੱਲਾਂ ਖੜੀਆਂ ਕਰਤੀਆਂ।
ਪਿੰਡਾਂ 'ਚ ਪੁਲਿਸ ਜਾ ਰਹੀ ਹੈ ਤੇ ਉਹ ਜਾ ਕੇ ਆਪਣੀ ਬਲੈਰੋ ਜਿਪਸੀ 'ਚ ਉਹ ਅਨਾਉਂਸਮੈਂਟ ਕਰੀਏ ਕਿ ਜੋ ਕੋਈ भी इस आंदोलन में जाएगा उसका पासपोर्ट जब्त कर लेंगे, उसके खिलाफ केस कर देंगे, सार्वजनिक संपत्ति का नुकसान हुआ तो उसकी जमीन कुर्क करके हम उसका वो हर्जाना करेंगे। इस किस्म की बातें लगातार डरा, ਉਹ ਜਾ ਕੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਲਗਾਤਾਰ ਡਰਾ ਰਹੇ ਨੇ। ਤੁਸੀਂ ਵੀ ਮੈਦਾਨ 'ਚ ਹੈਗੇ ਹੋ, ਮੈਂ ਵੀ ਮੈਦਾਨ 'ਚ, ਅਸੀਂ ਘੱਗਰ ਦੇ ਪਲੇਨ 'ਚ ਖੜੇ ਹਾਂ ਤੇ ਘੱਗਰ 'ਚ ਘੱਗਰ ਦੇ ਪਲੇਨ 'ਚ ਹਮੇਸ਼ਾ ਹਰਿਆਣਾ ਤੇ ਪੰਜਾਬ ਵਾਲੇ ਲੋਕਾਂ ਨੇ ਕਮਾਲ ਹੀ ਕੀਤਾ ਹੈ।
Daily Post Punjabi ਦੇਖ ਰਹੇ ਹੋ ਤੁਸੀਂ। ਤੇਰਾਂ ਫਰਵਰੀ ਨੂੰ ਕਿਸਾਨ ਜਿਹੜੇ ਨੇ ਉਹ ਦਿੱਲੀ ਕੂਚ ਕਰ ਰਹੇ ਨੇ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ shambhuborder ਦੀਆਂ ਨੇ ਉਹ ਆਪਣੇ ਆਪ ਦੇ ਵਿੱਚ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ। ਕੰਕਰੀਟ ਦੀਆਂ ਦੀਵਾਰਾਂ ਕਰ ਦਿੱਤੀਆਂ ਗਈਆਂ ਨੇ, ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਲੈਂਟਰ ਪਾ ਦਿੱਤਾ ਗਿਆ ਨੇ। ਪਰ ਮਨਦੀਪ ਪੂਨੀਆ ਕਿਸਾਨੀ ਅੰਦੋਲਨ ਨੂੰ ਬਹੁਤ ਨੇੜਿਓਂ ਕਵਰ ਕਰਿਆ ਤਾਂ ਇਸ ਵੇਲੇ ਲਗਾਤਾਰ ਕਵਰੇਜ ਕਰ ਰਹੇ ਨੇ, ਪੱਤਰਕਾਰ ਨੇ ਹਰਿਆਣਾ ਦੇ। ਮਨਦੀਪ ਬਾਈ, ਪਹਿਲਾਂ ਤਾਂ ਸਵਾਗਤ ਹੈ
ਜੀ। ਸ਼ੁਕਰੀਆ
ਭਾਜੀ। ਇੱਕ ਤਸਵੀਰਾਂ ਦਿੱਲੀ ਦੀਆਂ ਦੋ ਸਾਲ ਪਹਿਲਾਂ ਦੇਖੀਆਂ ਸੀਗੀਆਂ, ਹੁਣ ਇਹ ਤਸਵੀਰਾਂ ਦੇਖ ਕੇ ਕਿਵੇਂ ਦਾ ਲੱਗ ਰਿਹਾ? ਪਹਿਲਾਂ
ਦੇਖੋ, ਮੈਂ ਮੇਰੇ ਤਾਂ ਯਾਦਾਂ ਹੀ ਦੁਬਾਰੇ ਤਾਜ਼ਾ ਹੋ ਰਹੀਆਂ ਨੇ। ਪਿਛਲੇ ਵਾਰ ਜਦੋਂ ਇਹ ਬਾਰਡਰ ਟੁੱਟਿਆ ਸੀਗਾ ਤੇ ਇੱਥੇ ਇਹਨਾਂ ਨੇ ਬੈਰੀਗੇਟਿੰਗਸ ਦੀ ਲੇਅਰ ਇਦਾਂ ਹੀ ਬਣਾਈ ਹੋਈ ਸੀ। ਨੀਚੋਂ ਥੱਲਿਓਂ ਇਹ ਘੱਗਰ ਨਦੀ ਤੋਂ ਇਹ ਗੰਦਾ ਪਾਣੀ ਉੱਪਰ ਵਾਟਰ ਕੈਨਨ ਰਾਹੀਂ ਲੋਕਾਂ ਤੇ ਸਿੱਟ ਰਹੇ ਸੀਗੇ। ਪਹਿਲਾਂ ਤਾਂ ਕਿਸਾਨਾਂ ਨੇ ਉਹ ਪੈਪ ਕੱਟੀ ਗੰਦੇ ਪਾਣੀ ਵਾਲੀ, ਉਸ ਤੋਂ ਬਾਅਦ ਜਿਹੜੇ ਪੁਲਿਸ ਦੇ ਬੈਰੀਕੇਡ ਸੀਗੇ ਉਹਨਾਂ ਨੂੰ ਘੱਗਰ ਨਦੀ 'ਚ ਤੈਰਾਕੀ ਤੇ ਲਾਇਆ, ਉਹ ਸਾਰੇ ਇੱਧਰ ਡਿੱਗੇ ਤੇ ਤੈਰਾਕੀ ਕਰਨ ਲੱਗ ਪਏ। ਤੇ ਉਸ ਤੋਂ ਬਾਅਦ ਦਿੱਲੀ ਗਏ ਸੀਗੇ ਤੇ ਇੱਕ ਉਹ ਵੱਡਾ ਕੰਮ ਸੀਗਾ। ਤੋਂ ਹੁਣ ਇਹਨਾਂ ਨੇ ਉਹ ਇਹਨਾਂ ਦੇ ਬੈਰੀਗੇਟ ਨਦੀ 'ਚ ਤੈਰਾਕੀ ਨਾ ਕਰਨ, ਇਸ ਵਾਸਤੇ ਲੋਹ ਦੀ ਪਲੇਟਾਂ ਲਾ ਦਿੱਤੀਆਂ ਤੇ ਜਿਹੜੀ ਬੈਰੀਗੇਟਿੰਗ ਹੈਗੀ ਆ ਉਹ ਵੀ ਸੱਤ ਅੱਠ ਲੇਅਰ ਵਾਲੀ ਕਰਤੀ ਹੈਗੀ ਆ, ਵਿਚਾਲੇ ਸੀਮੈਂਟ ਪਵਾਈ ਜਾਂਦੇ ਨੇ, ਉਹ ਸਾਰਾ ਕਰੀ ਜਾਂਦੇ ਨੇ, ਉਹ ਦਿਖ ਰਿਹਾ ਹੈ। ਪਰ ਮਤਲਬ ਇਸ ਤੋਂ ਪਹਿਲਾਂ ਆਪਾਂ ਇਹ ਵੀ ਸਮਝ ਲਈਏ ਕਿ ਇਹ ਘੱਗਰ ਦਰਿਆ ਇਤਿਹਾਸਿਕ ਕਿਉਂ ਹੈ। ਮਤਲਬ ਬੇਸਿਕਲੀ ਘੱਗਰ ਦਰਿਆ ਸ਼ਿਵਾਲਿਕ ਤੋਂ ਇੱਧਰੋਂ ਸ਼ੁਰੂ ਹੁੰਦਾ ਪੰਚਕੂਲੇ ਤੋਂ ਤੇ ਇਹ ਜਾਂਦਾ ਹੈਗਾ ਰਾਜਸਥਾਨ ਤੱਕ ਤੇ ਇਹ ਹਰਿਆਣੇ ਪੰਜਾਬ ਦੀ ਸਰਹੱਦ ਤੇ ਹੀ ਵਗਦਾ ਹੈਗਾ। ਪੰਜਾਬ ਵਾਲਿਆਂ ਨੂੰ ਜੇ ਦਿੱਲੀ ਜਾਣਾ ਹੈਗਾ ਤੇ ਘੱਗਰ ਨਦੀਆਂ ਘੱਗਰ ਦਰਿਆ ਟੱਪਣਾ ਪੈਂਦਾ ਹੈਗਾ। ਤੇ ਪੁਲਿਸ ਦਾ ਇਹੀ ਸਾਰਾ ਕੁਝ ਮਤਲਬ ਉਹ ਹੈ ਇੰਤਜ਼ਾਮਾਤ ਕਿ ਅਸੀਂ ਜੇ ਘੱਗਰ ਨਦੀ ਦੇ ਪੁਲਾਂ ਤੇ ਅਸੀਂ ਬਹਿ ਗਏ ਤਾਂ ਫਿਰ ਕਿਸਾਨ ਨਹੀਂ ਜਾਣਗੇ। ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਬਹੁਤ ਦਰਿਆ ਪਾਰ ਕੀਤੇ ਨੇ, ਠੀਕ ਹੈ, ਗੁਰੂ ਸਾਹਿਬ ਨੇ ਸਰਸਾ ਪਾਰ ਕੀਤਾ ਸੀਗਾ, ਤੇ ਨਦੀਆਂ ਤੇ ਦਰਿਆ ਕਦੇ ਵੀ ਲੋਕਾਂ ਦੇ ਰਾਹ ਨਹੀਂ ਰੋਕ ਸਕਦੇ। ਜੇ ਲੋਕਾਂ ਦਾ ਹਜੂਮ, ਲੋਕਾਂ ਦਾ ਲੋਕਾਂ ਦਾ ਜਿਹੜਾ ਹੜ੍ਹ ਹੈਗਾ, ਉਹ ਜਦੋਂ ਆਉਂਦਾ ਹੈਗਾ ਤੇ ਉਹ ਵੱਡੇ ਵੱਡੇ ਦਰਿਆ ਦਰਿਆਵਾਂ ਨੂੰ ਟੱਪ ਜਾਂਦਾ ਹੈਗਾ।
ਕੀ ਲੱਗਦਾ ਹੈ ਘੱਗਰ ਰਸਤਾ ਰੋਕ ਸਕਦਾ ਪੰਜਾਬੀਆਂ ਦਾ?
ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ, ਕਿਉਂਕਿ ਆਪ ਜੀ ਕਿੰਨੇ ਵੀ ਮੋਰਚੇ ਲੈ ਲਓ, ਜਦੋਂ ਦਿੱਲੀ ਜਾਂਦੇ ਹੁੰਦੇ ਸੀਗੇ ਪੰਜਾਬੀ, ਉਦੋਂ ਜਿਹੜੀ ਸਲਤਨਤ ਕਾਲ ਸੀਗਾ ਤੇ ਸਲਤਨਤ ਵੀ ਇਹੀ ਕੋਸ਼ਿਸ਼ ਕਰਦੀ ਸੀਗੀ ਕਿ ਜਾਂ ਫਿਰ ਮੁਗਲ ਕਾਲ ਰਿਹਾ ਹੋਵੇ ਜਾਂ ਦੂਜੇ ਹੋਰ ਰਹੇ ਹੋਣ, ਅੰਗਰੇਜ਼ ਰਹੇ ਹੋਣ, ਕਿ ਘੱਗਰ ਤੇ ਅਸੀਂ ਕਬਜ਼ਾ ਕਰ ਲੈਂਦੇ, ਫਿਰ ਪੰਜਾਬੀ ਨਹੀਂ ਜਾ ਪਾਣਗੇ। ਪਰ ਪੰਜਾਬੀਆਂ ਨੇ ਬੜੇ ਵੱਡੇ ਦਰਿਆ ਟੱਪੇ ਨੇ ਤੇ ਇਹ ਲੋਕਾਂ ਦਾ ਜਿਹੜਾ ਇੱਕ ਹੜ੍ਹ ਆ ਰਿਹਾ ਤੇ ਉਹ ਹੜ੍ਹ ਤਾਂ ਫਿਰ ਦਰਿਆ ਤੇ ਕੀ ਜ਼ਮੀਨ ਉਹ ਸਾਰਿਆਂ ਨੂੰ ਮਤਲਬ ਇੱਕ ਹਿਸਾਬ ਨਾਲ ਚੀਰਦਾ ਹੀ ਜਾਂਦਾ ਹੈ, ਤੇ ਘੱਗਰ ਨੂੰ ਚੀਰ ਕੇ ਪੰਜਾਬੀ ਜਾਣਗੇ ਦਿੱਲੀ।
ਅੱਛਾ ਮਨਦੀਪ ਭਾਈ, ਇੱਕ ਹੋਰ ਚੀਜ਼ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ, ਤੁਸੀਂ ਹਰਿਆਣਾ ਤੋਂ ਬਿਲੋਂਗ ਕਰਦੇ ਹੋ, ਹਰਿਆਣਾ ਦੀ ਇਸ ਵੇਲੇ ਸਥਿਤੀ ਕੀ ਹੈ? ਜਿਸ ਤਰ੍ਹਾਂ ਦੀ ਪ੍ਰਸ਼ਾਸਨ ਦੀ ਸਖਤੀ ਹੈ, ਦੀਵਾਰਾਂ ਦੇ ਸੜਕ ਦੇ ਵਿਚਾਲੇ ਨੁਕੀਲੀਆਂ
ਕੰਡਾ ਉਹ ਤਾਰਾਂ ਲਗਾਈ ਜਾ।
ਕਿੱਲਾਂ ਖੜੀਆਂ ਕਰਤੀਆਂ, ਠੀਕ ਹੈ, ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ, ਤਾਂ ਕੀ ਲੱਗਦਾ ਹੁਣ ਪੁਲਿਸ ਦੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਖਤੀ ਨਜ਼ਰ ਆ ਰਹੀ ਹੈ?
ਦੇਖੋ, ਅਸੀਂ ਕੱਲ ਵੀ ਸੀਗੇ ਤੇ ਕੱਲ ਵੀ ਅਸੀਂ ਦੇਖ ਰਹੇ ਸੀ ਲਗਾਤਾਰ, ਸਾਡੇ ਕੋਲ ਵੀਡੀਓਜ਼ ਵੀ ਆਏ, ਅਸੀਂ ਪਾਈ ਵੀ, ਚਲਾਈ ਵੀ ਲਗਾਤਾਰ। ਪਿੰਡਾਂ 'ਚ ਪੁਲਿਸ ਜਾ ਰਹੀ ਹੈ ਤੇ ਉਹ ਜਾ ਕੇ ਆਪਣੀ ਬਲੈਰੋ ਜਿਪਸੀ 'ਚ ਉਹ ਅਨਾਉਂਸਮੈਂਟ ਕਰੀਏ ਕਿ ਜੋ ਕੋਈ भी इस आंदोलन में जाएगा उसका पासपोर्ट जब्त कर लेंगे, उसके खिलाफ केस कर देंगे, सार्वजनिक संपत्ति का नुकसान हुआ तो उसकी जमीन कुर्क करके हम उसका वो हर्जाना करेंगे। ਇਸ ਕਿਸਮ ਕੀ ਬਾतें ਲਗਾਤਾਰ ਡਰਾ ਉਹ ਜਾ ਕੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਲਗਾਤਾਰ ਡਰਾ ਰਹੇ ਨੇ ਪਿੰਡਾਂ 'ਚ ਜਾ ਕੇ ਪੁਲਿਸ ਵਾਲੇ। ਕਿਸਾਨ ਆਗੂਆਂ ਤੇ ਉਹ ਕ੍ਰੈਕਡਾਊਨ ਵੀ ਚੱਲ ਰਿਹਾ ਤੇ ਸਾਰੇ ਹਰਿਆਣੇ ਪੰਜਾਬ ਹਰਿਆਣੇ ਦੇ ਜਿਹੜੇ ਕਿਸਾਨ ਆਗੂ ਹੈਗੇ ਆ ਉਹ ਪੰਜਾਬ 'ਚ ਸ਼ਰਨ ਲਏ ਹੋਏ ਨੇ ਤੇ ਉਹ ਪੰਜਾਬ ਵਾਲੇ ਪਿੰਡਾਂ 'ਚ ਵਿਚਾਰੇ ਰਹਿ ਰਹੇ ਨੇ। ਹੁਣ ਸਿਰਫ ਜਿਹੜੀ ਆਮ ਕਿਸਾਨ ਹੈਗੇ ਉਹ ਹੀ ਇੱਥੇ ਨੇ। ਫਸਟ ਤੇ ਸੈਕਿੰਡ ਲਾਈਨ ਆਫ ਲੀਡਰਸ਼ਿਪ ਹਰਿਆਣੇ ਵਾਲੇ ਕਿਸਾਨਾਂ ਦੀ ਉਹ ਇੱਧਰ ਪੰਜਾਬ 'ਚ ਸ਼ਿਫਟ ਹੋ ਚੁੱਕੀ ਹੈ ਤੇ ਉਹ ਤੇਰਾਂ ਤਰੀਕ ਨੂੰ ਆਣਗੇ। ਤੇ ਜਿਹੜਾ ਜ਼ਬਰ ਜ਼ੁਲਮ ਹੈ, ਜਿਹੜਾ ਪੁਲਿਸ ਸਟੇਟ ਦੇਖਣ ਨੂੰ ਆਪਾਂ ਨੂੰ ਹਰਿਆਣਾ ਦਿਖ ਰਿਹਾ ਕਿ ਜਿਹੜਾ ਪੁਲਿਸੀਆ ਦਹਿਸ਼ਤ ਹੈ ਉਹ ਲਗਾਤਾਰ ਪਿੰਡਾਂ 'ਚ ਪਸਾਰੀ ਜਾ ਰਹੀ ਹੈ।
ਮਨਦੀਪ, ਇੱਕ ਚੀਜ਼ ਹੋਰ ਦੇਖੀ ਹੈ, ਪਹਿਲਾਂ ਤਾਂ ਕਿਸਾਨ ਤਾਂ ਹਜੇ ਆਏ ਨਹੀਂ, ਦੋ ਦਿਨ ਬਾਕੀ ਨੇ, ਤਾਂ ਇੱਥੇ ਤਾਂ ਪੱਤਰਕਾਰਾਂ ਨਾਲ ਵੀ ਸਖਤੀ ਹੋਣ ਲੱਗੀ ਕਿ ਕਵਰੇਜ ਨਹੀਂ ਕਰਨੀ, ਪਿੱਛੇ ਚਲੇ ਜਾਓ।
ਹਾਂ, ਮੈਂ ਦੇਖ ਰਿਹਾ ਸੀਗਾ, ਅਸੀਂ ਵੀ ਉੱਥੇ ਹੀ ਖੜੇ ਸੀਗੇ ਪੁਲ ਤੇ ਜਦੋਂ ਉਹ ਥਾਣੇਦਾਰ ਜਾ ਆ ਕੇ ਦਬਕਾ ਮਾਰ ਰਿਹਾ ਸੀ ਪੱਤਰਕਾਰਾਂ ਤੇ। ਇਹ ਤਾਂ ਦੇਖੋ ਪੱਤਰਕਾਰਿਤਾ ਦੇ ਚੈਲੰਜ ਹੈਗੇ ਆ। ਆਪ ਜੀ ਪੰਜਾਬ 'ਚ ਕਰਦੇ ਹੋ ਤੇ ਮੈਂ ਹਰਿਆਣੇ 'ਚ, ਤੇ ਦੋਵਾਂ ਦੇ ਆਪਣੇ ਦੋਵਾਂ ਸਟੇਟਾਂ ਦੇ ਆਪਣੇ ਅੱਡ ਚੈਲੰਜਸ ਨੇ।
ਲਾਸਟ ਸਵਾਲ ਹੈ, ਤੁਸੀਂ ਵੀ ਅੱਗੇ ਕਵਰੇਜ ਕਰਨੀ ਹੈ, ਤਾਂ ਕੀ ਲੱਗਦਾ ਮਨ 'ਚ ਕੋਈ, ਜ਼ਿਹਨ 'ਚ ਕੋਈ ਡਰ ਤੁਕ ਤੁਕੀ ਤਾਂ ਨਹੀਂ ਹੈਗੀ? ਪਿਛਲੇ ਅੰਦੋਲਨ 'ਚ ਐਫ ਆਈ ਆਰ ਹੋ ਗਈ ਸੀਗੀ, ਜੇਲ੍ਹ ਯਾਤਰਾ ਵੀ ਕਰਨੀ ਪੈ ਗਈ, ਕੀ ਲੱਗਦਾ ਸਾਰੀਆਂ ਚੀਜ਼ਾਂ ਟਰੈਵਲ ਕਰ ਰਹੀਆਂ ਮਾਈਂਡ 'ਚ?
ਦੇਖੋ, ਇਹ ਤਾਂ ਬੰਦਾ ਜਦੋਂ ਘਰੋਂ ਤੁਰਦਾ ਹੈਗਾ ਤਾਂ ਉਹ ਇਹ ਹਿਸਾਬ ਕਿਤਾਬ ਤਾਂ ਲਾ ਕੇ ਤੁਰਦਾ ਹੈਗਾ ਕਿ ਆਪਾਂ ਨੂੰ ਜਿਸ ਰਸਤੇ ਆਪਾਂ ਤੁਰ ਰਹੇ ਹਾਂ ਉਸ ਰਸਤੇ ਕਿਵੇਂ ਦੀਆਂ ਔਕੜਾਂ ਆਉਣਗੀਆਂ, ਤੇ ਜਿਹੜੀ ਰਾਹ 'ਚ ਜਿੰਨੇ ਬੈਰੀਗੇਟ ਆਣੇ ਨੇ, ਇਹ ਪੱਥਰ ਆਣੇ ਨੇ, ਕੁੱਟ- ਕਟੀਲੀ ਤਾਰਾਂ ਆਣੀਆਂ ਨੇ, ਇਹ ਤਾਂ ਆਪਾਂ ਨੂੰ ਦਿਖ ਹੀ ਰਹੀਆਂ ਨੇ। ਤੇ ਦੂਜੇ ਫਿਰ ਸਟੇਟ ਦੂਜੇ ਵੀ ਪ੍ਰਬੰਧ ਕਰਦਾ ਹੈ ਕਿ ਬੰਦਾ ਜਦ ਅ, ਉਛਲ ਰਿਹਾ ਹੈ, ਇਹਨੂੰ ਪਾਓ ਨੱਥ, ਤੇ ਉਹ ਨੱਥ ਪਾਉਣ ਵਾਸਤੇ ਉਹਨਾਂ ਦੇ ਕੇਸ ਵੀ ਨੇ ਤੇ ਹੋਰ ਅੱਗੇ ਵੀ ਚੀਜ਼ਾਂ ਨੇ। ਪਰ ਮੈਨੂੰ ਲੱਗਦਾ ਹੈ ਕਿ ਅ, ਆਖਰ 'ਚ ਸੱਚਾਈ ਜਿੱਤੀ ਹੁੰਦੀ ਹੈ।
ਰੈਡੀ ਟੂ do anything?
ਉਹ ਕਰ ਕਰ ਹੀ ਰਹੇ ਆ, ਮੈਦਾਨ 'ਚ ਹੈਗੇ ਆ, ਤੁਸੀਂ ਵੀ ਮੈਦਾਨ 'ਚ ਹੈਗੇ ਹੋ, ਮੈਂ ਵੀ ਮੈਦਾਨ 'ਚ। ਅਸੀਂ ਘੱਗਰ ਦੇ ਪਲੇਨ 'ਚ ਖੜੇ ਆ ਤੇ ਘੱਗਰ 'ਚ ਘੱਗਰ ਦੇ ਪਲੇਨ 'ਚ ਹਮੇਸ਼ਾ ਹਰਿਆਣਾ ਤੇ ਪੰਜਾਬ ਵਾਲੇ ਲੋਕਾਂ ਨੇ ਕਮਾਲ ਹੀ ਕੀਤਾ ਹੈ।
ਠੀਕ ਹੈ, ਬਹੁਤ ਮਿਹਰਬਾਨੀ ਸਾਨੂੰ ਸਮਾਂ ਦੇਣ ਦੇ ਲਈ। ਸੋ ਮਨਦੀਪ ਪੂਨੀਆ ਮੇਰੇ ਨਾਲ ਸੀਗੇ, ਹਰਿਆਣਾ ਤੋਂ ਰਿਪੋਰਟਰ ਨੇ, ਹਰਿਆਣਾ ਨੂੰ ਕਵਰ ਕਰਦੇ ਨੇ। ਪਰ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਗੁਰੂ ਸਾਹਿਬ ਨੇ ਸਰਸਾ ਪਾਰ ਕੀਤੀ ਸੀਗੀ, ਕਿਸ ਤਰ੍ਹਾਂ ਦਾ ਜਜ਼ਬਾ ਰਿਹਾ ਹੋਣਾ ਹੈ ਜਦੋਂ ਉਹ ਸਿੰਘਾਂ ਦੇ ਨਾਲ, ਪਰਿਵਾਰ ਦੇ ਨਾਲ ਸਰਸਾ ਨਦੀ ਪਾਰ ਕਰਦੇ ਆ। ਤਾਂ ਹੁਣ ਕੀ ਪੰਜਾਬੀਆਂ ਨੂੰ ਇਹ ਘੱਗਰ ਨਦੀ ਰੋਕ ਸਕਦੀ ਹੈ? ਕੀ ਪੰਜਾਬੀਆਂ ਦੇ ਉਸ ਹੜ੍ਹ ਨੂੰ ਇਹ ਘੱਗਰ ਨਦੀ ਰੋਕ ਲੇਗੀ? ਇਹ ਬਹੁਤ ਵੱਡੀ ਗੱਲ ਹੈ। ਕਹਿੰਦੇ ਜਦੋਂ ਹੜ੍ਹ ਆਉਂਦਾ ਹੈ ਤਾਂ ਉਹ ਆਪਣੇ ਵਿੱਚ ਸਭ ਕੁਝ ਬਹਾ ਕੇ ਲੈ ਜਾਂਦਾ ਹੈ। ਤਾਂ ਹੁਣ ਉਹ ਕਿਸਾਨਾਂ ਦਾ ਹੜ੍ਹ ਤੇਰਾਂ ਤਰੀਕ ਨੂੰ ਇੱਥੇ ਆਉਣ ਵਾਲਾ ਹੈ, ਤਾਂ ਕਹਿੰਦੇ ਹਰ ਇੱਕ ਚੀਜ਼ ਲਈ ਤਿਆਰ ਆ। ਤਾਂ ਹਰਿਆਣਾ ਪੁਲਿਸ ਦੀ ਗੱਲ ਦੱਸੀ ਆ ਕਿ ਕਿਸ ਤਰ੍ਹਾਂ ਹਰਿਆਣੇ ਦੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਜਾ ਕੇ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ। ਕੈਮਰਾਮੈਨ ਕਰਨ ਨਾਲ ਗਗਨ ਸ਼ੁਕਲਾ, Daily Post Punjabi.